ਪੁਲਿਸ ਵਾਲੇ ਨਾਕੇ ਨੂਕੇ ਲਾ ਕੇ ਖੜੇ ਹੁੰਦੇ ਨੇ, ਇਹਨਾਂ ਦਾ ਕਤਲ ਕਰ।
ਇੱਕ ਵੀਡੀਓ SocialMedia 'ਤੇ ਪੁਲਿਸ ਦੇ ਖਿਲਾਫ ਬਣਾ ਕੇ ਪਾਈ ਸੀ, ਜਿਸ ਬਾਰੇ ਮੈਨੂੰ ਨਹੀਂ ਪਤਾ ਸੀ ਕਿ ਇਸ ਦਾ ਖਮਿਆਜਾ ਕੀ ਭੁਗਤਣਾ ਪਊਗਾ। ਅੱਜ ਮੈਨੂੰ ਪੁਲਿਸ ਅੱਜ ਮੈਨੂੰ ਹੁਸ਼ਿਆਰਪੁਰ ਪੁਲਿਸ ਨੇ ਮੋਟਰਸਾਈਕਲ ਦੇ ਸਮੇਤ ਕਾਬੂ ਕਰ ਲਿਆ ਹੈ ਅਤੇ ਮੇਰਾ ਮੋਟਰਸਾਈਕਲ ਬੰਦ ਕਰ ਦਿੱਤਾ ਹੈ ਅਤੇ ਮੈਂ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਬੇਨ ਇਹ ਹੱਥ ਜੋੜ ਕੇ ਮਾਫੀ ਮੰਗਦਾ ਹਾਂ ਅਤੇ ਹੋਰ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਇਸ ਤਰ੍ਹਾਂ ਦੀ ਵੀਡੀਓ SocialMedia 'ਤੇ ਬਣਾ ਕੇ ਨਾ ਪਾਈ ਜਾਵੇ ਅਤੇ ਹੁਸ਼ਿਆਰਪੁਰ ਪੁਲਿਸ ਕਿਸੇ ਗਲਤ ਬੰਦੇ ਨੂੰ ਬਖਸ਼ੇ ਜੀ।
ਗਾਲੀ ਕੱਢ ਰਿਹਾ ਬੱਚਾ ਤੇ ਜਿਹੜੀ ਨੰਬਰ ਪਲੇਟ ਉਸੇ ਟਾਈਮ ਲਾਹ ਲੈਂਦਾ। ਤੇ ਜਿਨ੍ਹਾਂ ਨੇ ਇਹਦੇ ਘਰ ਗਏ ਸਵੇਰੇ, ਇਹਦੇ ਘਰ ਜਾ ਕੇ ਦੇਖਿਆ ਇਹ ਘਰ ਹੈ ਨਹੀਂ ਸੀ। ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਵੀ ਇਹ ਪੋਲੀਟੈਕਨੀਕਲ ਕਾਲਜ ਹੁਸ਼ਿਆਰਪੁਰ ਪੜ੍ਹਦਾ। ਫਿਰ ਉੱਥੇ ਗਏ ਆ, ਉੱਥੋਂ ਜਾ ਕੇ ਇਹਦਾ ਮੋਟਰਸਾਈਕਲ ਜਿਹੜਾ ਅਸੀਂ ਫੜ ਲਿਆ।
ਆਹ ਦੇਖ ਲਓ ਅੱਜ ਦੇ ਜਵਾਕਾਂ ਦਾ ਹਾਲ, ਰੀਲ ਬਣਾਉਣ ਦੇ ਲਈ ਪੁਲਿਸ ਵਾਲਿਆਂ ਨੂੰ ਕੱਢ ਦਿੱਤੀ ਗਾਲ। ਫਿਰ ਪੁਲਿਸ ਵਾਲੇ ਵੀ ਦੂਸਰੇ ਦਿਨ ਇਹਨਾਂ ਨੌਜਵਾਨਾਂ ਦੇ ਘਰੇ ਹੀ ਪਹੁੰਚ ਗਏ। ਤੁਹਾਨੂੰ ਦੱਸਦੇ ਕਿ SocialMedia ਤੇ ਆਏ ਦਿਨ ਨੌਜਵਾਨ ਆਪਣੀ ਚੜ੍ਹਤ ਬਣਾਉਣ ਦੇ ਲਈ ਨਵੇਂ-ਨਵੇਂ ਤਰੀਕੇ ਲੱਭਦੇ ਰਹਿੰਦੇ ਨੇ ਤੇ ਤਸਵੀਰਾਂ ਹੁਸ਼ਿਆਰਪੁਰ ਦੀਆਂ ਨੇ, ਜਿੱਥੋਂ ਦੇ ਦੋ ਨੌਜਵਾਨ ਇੰਸਟਾਗ੍ਰਾਮ ਤੇ ਫੇਮਸ ਹੋਣ ਦੇ ਲਈ ਇੱਕ ਰੀਲ ਬਣਾਉਂਦੇ ਨੇ ਤੇ ਉਸ ਰੀਲ ਦੇ ਵਿੱਚ ਪੁਲਿਸ ਵਾਲਿਆਂ ਨੂੰ ਗਾਲ ਕੱਢਦੇ ਨੇ। ਕਹਿੰਦੇ ਨੇ ਕਿ ਜਿਹੜੇ ਜਿਹੜੇ ਪੁਲਿਸ ਵਾਲੇ ਨਾਕਾ ਲਗਾ ਕੇ ਖੜੇ ਨੇ, ਉਹਨਾਂ ਦਾ ਕਤਲ ਕਰ ਦਿਓ। ਤੇ ਜਦੋਂ ਇਹ ਵੀਡੀਓ ਇੰਸਟਾਗ੍ਰਾਮ ਤੇ ਵਾਇਰਲ ਹੋਈ ਤੇ ਪੁਲਿਸ ਦੇ ਕੋਲ ਪਹੁੰਚੀ, ਤਾਂ ਫਿਰ ਪੁਲਿਸ ਵਾਲਿਆਂ ਨੇ ਇਹਨਾਂ ਨੌਜਵਾਨਾਂ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ। ਤੇ ਜਦੋਂ ਇਹਨਾਂ ਦਾ ਮੋਟਰਸਾਈਕਲ ਦਾ ਨੰਬਰ ਪਾ ਕੇ ਦੇਖਿਆ ਤੇ ਇਹਨਾਂ ਦਾ ਪਤਾ ਕਰਵਾਇਆ, ਤਾਂ ਫਿਰ ਪੁਲਿਸ ਇਹਨਾਂ ਨੌਜਵਾਨਾਂ ਦੇ ਘਰੇ ਹੀ ਪਹੁੰਚ ਗਈ। ਤੇ ਜਦੋਂ ਘਰ ਗਈ ਪੁਲਿਸ ਤਾਂ ਘਰ ਨੌਜਵਾਨ ਨਹੀਂ ਮਿਲੇ, ਤਾਂ ਪਤਾ ਲੱਗਾ ਕਿ ਉਹ ਤਾਂ ਕਾਲਜ ਗਏ ਨੇ। ਤਾਂ ਫਿਰ ਪੁਲਿਸ ਇਹਨਾਂ ਦੇ ਕਾਲਜ ਹੀ ਚਲ ਗਈ ਤੇ ਜਿੱਥੇ ਇਹਨਾਂ ਨੌਜਵਾਨਾਂ ਨੂੰ ਗੱਡੀ 'ਚ ਬਿਠਾ ਕੇ ਤੇ ਇਹਨਾਂ ਦਾ ਮੋਟਰਸਾਈਕਲ ਸਮੇਤ ਇਹਨਾਂ ਨੂੰ ਥਾਣੇ ਲੈ ਆਈ ਅਤੇ ਫਿਰ ਇਹਨਾਂ ਨੌਜਵਾਨਾਂ ਦੇ ਕੋਲੋਂ ਇਹਨਾਂ ਦੀ ਗਲਤੀ ਵੀ ਮਨਵਾਈ। ਉੱਥੇ ਹੀ ਮੋਟਰਸਾਈਕਲ ਬੌਂਡ ਕਰਕੇ ਇਹਨਾਂ ਨੌਜਵਾਨਾਂ ਨੂੰ ਚਲਾਉਣ ਦਾ ਇੱਕ ਗਿਫਟ ਦਿੱਤਾ ਹੈ।
ਇਹ ਜਿਹੜੀ ਬੱਚਿਆਂ ਨੇ ਨੰਬਰ ਪਲੇਟ ਪਿੱਛੇ ਲਾਈ ਹੈ, ਇਹਦਾ ਤੁਹਾਨੂੰ ਮੈਂ ਰਾਜ ਦੱਸਦਾ ਇਹ ਕੀ ਕਰਦੇ। ਐਦਾਂ ਦੇਖੋ, ਨੰਬਰ ਪਲੇਟ ਲੱਗੀ ਹੈ, ਇਹ ਇੱਥੋਂ ਹੀ ਨੰਬਰ ਪਲੇਟ ਕੱਟੀ ਹੈ, ਆਹ ਦੇਖੋ ਹੱਥ ਲਾਉਣ ਵਾਲੀ ਡਿੱਗ ਪਈ ਹੈ। ਇਹ ਕੀ ਕਰਦੇ ਆ, ਜਦੋਂ ਇਹੋ ਜਿਹੀ ਹਰਕਤਾਂ ਕਰਦੇ ਆ ਤੇ ਨਾਲ ਹੀ ਨੰਬਰ ਪਲੇਟ ਜਿਹੜੀ ਹੈ ਲਾਹ ਕੇ ਹੱਥ 'ਚ ਫੜ ਲਈਦੀ ਹੈ। ਹੁਣ ਇੱਥੋਂ ਸਾਨੂੰ ਕਿਵੇਂ ਪਤਾ ਲੱਗੂ ਕਿ ਇਹ ਮੋਟਰਸਾਈਕਲ ਜਿਹੜਾ ਇਹ ਕਿਹਦਾ? ਇਹ ਕੱਲ੍ਹ ਜਦੋਂ ਸਾਨੂੰ ਵੀਡੀਓ ਇਹਨਾਂ ਦੀ ਵਾਇਰਲ ਹੋਈ ਤਾਂ ਸਾਡੇ ਜਿਹੜਾ SocialMedia ਸੈੱਲ ਹੈ, ਗਾਲੀ ਕੱਢ ਰਿਹਾ ਬੱਚਾ ਤੇ ਜਿਹੜੀ ਨੰਬਰ ਪਲੇਟ ਉਸੇ ਟਾਈਮ ਲਾਹ ਲੈਂਦਾ। ਜਿਹਨੂੰ ਅਸੀਂ ਕੱਲ੍ਹ ਜਿਹੜੀ ਸਾਡੀ ਇੱਕ ਨੰਬਰ ਬੀਟ ਸੀਗੀ, ਏਐਸਆਈ ਗੁਰਦੀਪ ਸਿੰਘ, ਏਐਸਆਈ ਸਤਨਾਮ ਸਿੰਘ, ਉਹਨਾਂ ਦੀ ਡਿਊਟੀ ਲਾਈ ਵੀ ਇਹਦਾ ਐਡਰੈਸ ਕਢਾਓ ਡੀਟੀਓ ਆਫਿਸ ਤੋਂ, ਆਰਟੀਓ ਆਫਿਸ ਤੋਂ, ਤੇ ਮੈਨੂੰ ਸਵੇਰੇ ਦੱਸੋ। ਤੇ ਜਿਨ੍ਹਾਂ ਨੇ ਇਹਦੇ ਘਰ ਗਏ ਸਵੇਰੇ, ਇਹਦੇ ਘਰ ਜਾ ਕੇ ਦੇਖਿਆ ਇਹ ਘਰ ਹੈ ਨਹੀਂ ਸੀ। ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਵੀ ਇਹ ਪੋਲੀਟੈਕਨੀਕਲ ਕਾਲਜ ਹੁਸ਼ਿਆਰਪੁਰ ਪੜ੍ਹਦਾ। ਫਿਰ ਉੱਥੇ ਗਏ ਆ, ਉੱਥੋਂ ਜਾ ਕੇ ਇਹਦਾ ਮੋਟਰਸਾਈਕਲ ਜਿਹੜਾ ਅਸੀਂ ਫੜ ਲਿਆ। ਹੁਣ ਇਹਦੇ ਪੇਰੈਂਟਸ ਨੂੰ ਅਸੀਂ ਬੁਲਾਇਆ, ਉਹ ਆਉਂਦੇ ਆ, ਉਹਨਾਂ ਨਾਲ ਸਾਰੀ ਗੱਲਬਾਤ ਕਰਕੇ ਜੋ ਬੱਚੇ ਨੇ ਗਲਤੀ ਕੀਤੀ ਹੈ ਉਹਨੂੰ ਦੱਸ ਕੇ ਸਾਰਾ ਤੇ ਇਹਦਾ ਜੋ ਦਿਸ਼ਾਂਦਾ ਟ੍ਰੈਫਿਕ ਰੂਲ ਮੁਤਾਬਕ ਬਣਦਾ ਉਹ ਦੇ ਕੇ ਤੋਰਾਂਗੇ ਇਹਨੂੰ। Thank you ਜੀ।
ਇੱਕ ਵੀਡੀਓ SocialMedia 'ਤੇ ਪੁਲਿਸ ਦੇ ਖਿਲਾਫ ਬਣਾ ਕੇ ਪਾਈ ਸੀ, ਜਿਸ ਬਾਰੇ ਮੈਨੂੰ ਨਹੀਂ ਪਤਾ ਸੀ ਕਿ ਇਸ ਦਾ ਖਮਿਆਜਾ ਕੀ ਭੁਗਤਣਾ ਪਊਗਾ। ਅੱਜ ਮੈਨੂੰ ਪੁਲਿਸ ਅੱਜ ਮੈਨੂੰ ਹੁਸ਼ਿਆਰਪੁਰ ਪੁਲਿਸ ਨੇ ਮੋਟਰਸਾਈਕਲ ਦੇ ਸਮੇਤ ਕਾਬੂ ਕਰ ਲਿਆ ਹੈ ਅਤੇ ਮੇਰਾ ਮੋਟਰਸਾਈਕਲ ਬੰਦ ਕਰ ਦਿੱਤਾ ਹੈ ਅਤੇ ਮੈਂ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਬੇਨ ਇਹ ਹੱਥ ਜੋੜ ਕੇ ਮਾਫੀ ਮੰਗਦਾ ਹਾਂ ਅਤੇ ਹੋਰ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਇਸ ਤਰ੍ਹਾਂ ਦੀ ਵੀਡੀਓ SocialMedia 'ਤੇ ਬਣਾ ਕੇ ਨਾ ਪਾਈ ਜਾਵੇ ਅਤੇ ਹੁਸ਼ਿਆਰਪੁਰ ਪੁਲਿਸ ਕਿਸੇ ਗਲਤ ਬੰਦੇ ਨੂੰ ਬਖਸ਼ੇ ਜੀ।